ਖਬਰ ਫਿਲੌਰ ਤੋਂ ਹੈ, ਜਿੱਥੇ ਕਿ ਇੱਕ ਮਹਿਲਾ ਦੀ ਸੱਪ ਦੇ ਡਸਣ ਨਾਲ ਮੌਤ ਹੋ ਗਈ। ਮ੍ਰਿਤਕ ਮਹਿਲਾ ਦੀ ਪਹਿਚਾਣ ਮੀਨਾ ਦੇਵੀ ਵਜੋਂ ਹੋਈ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਮ੍ਰਿਤਕ ਮਹਿਲਾ ਦੀ ਬੇਟੀ ਜਾਨਕੀ ਨੇ ਦੱਸਿਆ ਕਿ ਉਹ ਪਿੰਡ ਸੈਫਾਬਾਦ ਵਿਖੇ ਰਹਿੰਦੇ ਨੇ, ਜਿੱਥੇ ਕਿ ਘਰ ਵਿੱਚ ਹੀ ਉਸ ਦੀ ਮਾਤਾ ਨੂੰ ਜ਼ਹਿਰੀਲੇ ਸੱਪ ਨੇ ਡਸ ਲਿਆ, ਜਿਸ ਨੂੰ ਤੁਰੰਤ ਹੀ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਦੀ ਮਾਤਾ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਰੈਫਰ ਕਰ ਦਿੱਤਾ, ਪਰੰਤੂ ਪਰਿਵਾਰ ਵੱਲੋਂ ਉਸ ਨੂੰ ਪ੍ਰਾਈਵੇਟ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਸ ਦੀ ਜ਼ਿਆਦਾ ਜ਼ਹਿਰ ਫੈਲਣ ਨਾਲ ਮੌਤ ਹੋ ਗਈ।
हाँ जी, क्या नाम है आपका?
जानकी देवी।
जिसकी मृत्यु हुई वो क्या लग रहे थे आप?
मम्मी।
कि वो एक, उनकी उम्र क्या थी?
साठ है।
क्या नाम था?
मीना देवी।
कैसे हुई?
उसका रात में सांप काटी कि चुट्टी पिपरी कारी से पता नहीं चली। बारह बज गई ना तब मालूम हुई कि इसे इसका जहर फैल गए, हॉस्पिटल ले गए, हॉस्पिटल से रिटायर कर दिए। इसका प्राइवेट में एक्सरा कराई, रिपोर्ट में मिली कि जहरीला सांप काट लिए हैं।
आपको कैसे पता लगा?
रिपोर्ट लगाई, चेक कराई।
कहाँ के रहने वाले?
रोरा हुआ है ज्योति हॉस्पिटल में।
नहीं, आप कहाँ पे रहने वाले हैं?
हम तो ये ये सैफाबाद में।
सैफाबाद।
ਉਧਰ ਜਦੋਂ ਮਹਿਲਾ ਦੀ ਮੌਤ ਹੋਣ ਤੋਂ ਬਾਅਦ ਪਰਿਵਾਰਕ ਮੈਂਬਰ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਲੈ ਕੇ ਆਏ ਤਾਂ ਹਸਪਤਾਲ ਦੇ ਡਾਕਟਰ ਨੀਰਜ ਸੋਢੀ ਨੇ ਕਿਹਾ ਕਿ ਡਾਕਟਰਾਂ ਵੱਲੋਂ ਜਦੋਂ ਚੈੱਕ ਕੀਤਾ ਗਿਆ ਤਾਂ ਉਸ ਮਹਿਲਾ ਦੀ ਮੌਤ ਹੋ ਚੁੱਕੀ ਸੀ। ਫਿਲਹਾਲ ਡਾਕਟਰਾਂ ਵੱਲੋਂ ਪਰਿਵਾਰਕ ਮੈਂਬਰਾਂ ਦੇ ਮ੍ਰਿਤਕ ਦੇ ਹਵਾਲੇ ਕਰ ਦਿੱਤੀ ਗਈ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਕੱਲ ਦੁਪਹਿਰ ਨੂੰ ਤਕਰੀਬਨ ਇੱਕ ਵਜੇ ਸਿਵਲ ਹਸਪਤਾਲ ਫਿਲੌਰ ਦੀ ਐਮਰਜੈਂਸੀ ਵਿਖੇ ਇੱਕ ਮਰੀਜ਼, ਜਿਹਦਾ ਕਿ ਨਾਮ ਨੀਨਾ ਦੇਵੀ ਉਰਫ ਜਾਨਕੀ ਸੀਗਾ, ਉਹ ਉਹਦੇ ਰਿਸ਼ਤੇਦਾਰਾਂ ਨੂੰ ਲੈ ਕੇ ਆਏ। ਉਹਦੀ ਹਾਲਤ ਕੁਝ ਗੰਭੀਰ ਸੀ ਉਸ ਵੇਲੇ ਤੇ ਉਹਦੀ ਜਿਹੜੀ ਕੰਪਲੇਂਟ ਸੀ ਉਹ ਸੀ ਵੀ ਉਹਦੇ ਪੇਟ ਵਿੱਚ ਦਰਦ ਹੋ ਰਿਹਾ। ਤੇ ਜਦ ਉਹ ਤੋਂ ਪੁੱਛਿਆ ਗਿਆ ਵੀ ਕਿਉਂ ਹੋ ਰਿਹਾ, ਉਹਨੇ ਕਿਉਂਕਿ ਉਹਦੀ ਹਾਲਤ ਗੰਭੀਰ ਸੀ, ਉਹ ਕੁਝ ਠੀਕ ਤਰ੍ਹਾਂ ਜਵਾਬ ਨਹੀਂ ਦੇ ਪਾਈ। ਫਿਰ ਉਹਦੇ ਰਿਸ਼ਤੇਦਾਰਾਂ ਨੂੰ ਪੁੱਛਿਆ, ਉਹਨਾਂ ਨੇ ਕਿਹਾ ਵੀ ਬਾਂਹ ਤੇ ਕਿਸੇ ਜਾਨਵਰ ਜਾਂ ਕਿਸੇ ਇਨਸੈਕਟ ਨੇ ਕੱਟ ਲਿਆ, ਸ਼ਾਇਦ ਉਹਦੇ ਕਾਰਨ ਹੈ।
ਹੂੰ
ਫਿਰ ਉਹਦਾ ਅਸੀਂ ਜੋ ਵੀ ਬਣਦਾ ਟ੍ਰੀਟਮੈਂਟ ਸੀਗਾ, ਐਮਰਜੈਂਸੀ ਟ੍ਰੀਟਮੈਂਟ ਦਿੱਤਾ, ਉਹਨੂੰ ਸਟੇਬਲਾਈਜ਼ ਕੀਤਾ ਥੋੜਾ। ਉਸ ਤੋਂ ਬਾਅਦ ਬਾਂਹ ਚੈੱਕ ਕੀਤੀ, ਡਾਕਟਰ ਈਰਾ ਸ਼ਰਮਾ ਸੀਗੇ ਐਮਰਜੈਂਸੀ ਮੈਡੀਕਲ ਅਫਸਰ ਡਿਊਟੀ ਤੇ, ਤੇ ਉਹਨਾਂ ਨੇ ਸਾਰਾ ਦੇਖਿਆ ਤੇ ਬਾਂਹ ਤੇ ਕੋਈ ਸਾਨੂੰ ਸੱਪ ਦੇ ਕੱਟੇ ਦਾ ਨਿਸ਼ਾਨ ਤਾਂ ਨਹੀਂ ਮਿਲਿਆ।
ਹੂੰ
ਕਿਉਂਕਿ ਹਾਲਤ ਥੋੜੀ ਗੰਭੀਰ ਸੀ ਔਰ ਸਾਡੇ ਕੋਲ ਇੱਥੇ ਕੋਈ ਮੈਡੀਕਲ ਸਪੈਸ਼ਲਿਸਟ ਨਹੀਂ ਹੈਗਾ, ਫਿਰ ਅਸੀਂ ਉਹਨੂੰ ਜਲੰਧਰ ਸਿਵਲ ਹਸਪਤਾਲ ਰੈਫਰ ਕਰਤਾ। ਉਸ ਤੋਂ ਬਾਅਦ ਫਿਰ ਚਾਰ ਵਜੇ ਉਹ ਦੁਬਾਰਾ ਉਹਨੂੰ ਲੈ ਕੇ ਆਏ, ਉਸ ਵੇਲੇ ਉਹ ਮਰੀਜ਼ ਜਿਹੜਾ ਉਹ ਬਰੋਡ ਡੈਡ ਸੀਗਾ।
ਖਬਰ ਫਿਲੌਰ ਤੋਂ ਹੈ, ਜਿੱਥੇ ਕਿ ਇੱਕ ਮਹਿਲਾ ਦੀ ਸੱਪ ਦੇ ਡਸਣ ਨਾਲ ਮੌਤ ਹੋ ਗਈ। ਮ੍ਰਿਤਕ ਮਹਿਲਾ ਦੀ ਪਹਿਚਾਣ ਮੀਨਾ ਦੇਵੀ ਵਜੋਂ ਹੋਈ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਮ੍ਰਿਤਕ ਮਹਿਲਾ ਦੀ ਬੇਟੀ ਜਾਨਕੀ ਨੇ ਦੱਸਿਆ ਕਿ ਉਹ ਪਿੰਡ ਸੈਫਾਬਾਦ ਵਿਖੇ ਰਹਿੰਦੇ ਨੇ, ਜਿੱਥੇ ਕਿ ਘਰ ਵਿੱਚ ਹੀ ਉਸ ਦੀ ਮਾਤਾ ਨੂੰ ਜ਼ਹਿਰੀਲੇ ਸੱਪ ਨੇ ਡਸ ਲਿਆ, ਜਿਸ ਨੂੰ ਤੁਰੰਤ ਹੀ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਦੀ ਮਾਤਾ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਰੈਫਰ ਕਰ ਦਿੱਤਾ, ਪਰੰਤੂ ਪਰਿਵਾਰ ਵੱਲੋਂ ਉਸ ਨੂੰ ਪ੍ਰਾਈਵੇਟ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਸ ਦੀ ਜ਼ਿਆਦਾ ਜ਼ਹਿਰ ਫੈਲਣ ਨਾਲ ਮੌਤ ਹੋ ਗਈ।
ਉਧਰ ਜਦੋਂ ਮਹਿਲਾ ਦੀ ਮੌਤ ਹੋਣ ਤੋਂ ਬਾਅਦ ਪਰਿਵਾਰਕ ਮੈਂਬਰ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਲੈ ਕੇ ਆਏ ਤਾਂ ਹਸਪਤਾਲ ਦੇ ਡਾਕਟਰ ਨੀਰਜ ਸੋਢੀ ਨੇ ਕਿਹਾ ਕਿ ਡਾਕਟਰਾਂ ਵੱਲੋਂ ਜਦੋਂ ਚੈੱਕ ਕੀਤਾ ਗਿਆ ਤਾਂ ਉਸ ਮਹਿਲਾ ਦੀ ਮੌਤ ਹੋ ਚੁੱਕੀ ਸੀ। ਫਿਲਹਾਲ ਡਾਕਟਰਾਂ ਵੱਲੋਂ ਪਰਿਵਾਰਕ ਮੈਂਬਰਾਂ ਦੇ ਮ੍ਰਿਤਕ ਦੇ ਹਵਾਲੇ ਕਰ ਦਿੱਤੀ ਗਈ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।